ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕਿਸਾਨ ਦੀ ਜਿਹੜੀ ਫਸਲ ਹੈ, ਉਸ ਦੇ ਉੱਤੇ ਪ੍ਰਾਈਸ ਟੈਗ ਕਿਉਂ ਨਹੀਂ? ਚਾਹੇ ਕਣਕ, ਮੱਕੀ, ਬਾਜਰਾ, ਜਵਾਹਰ, ਕਪਾਹ, ਦਾਲਾਂ ਆਦਿ ਕੁਝ ਵੀ ਹੋਣ, ਤਾਂ ਉਸ ਦੇ ਉੱਤੇ ਪ੍ਰਾਈਸ ਟੈਗ ਕਿਉਂ ਨਹੀਂ? ਕਿਸਾਨ ਦੀ ਕੋਈ ਵੀ ਫਸਲ ਮਾਰਕੀਟ ਵਿੱਚ ਆਉਂਦੀ ਹੈ ਤਾਂ ਉਸ ਦਾ ਪ੍ਰਾਈਸ ਟੈਗ ਨਹੀਂ ਹੁੰਦਾ। ਕੀ ਕਾਰਨ ਹੈ ਦੋਸਤੋ? ਦੋਸਤੋ, ਐਗਰੀਕਲਚਰ ਸੈਕਟਰ ਹੀ ਐਸਾ ਸੈਕਟਰ ਹੈ ਜਿਸ ਦਾ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦਾ ਹੈ ਤਾਂ ਉਸ ਦੇ ਉੱਤੇ ਪ੍ਰਾਈਸ ਟੈਗ ਨਹੀਂ। ਬਾਕੀ ਜੋ ਵੀ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦੇ ਹਨ ਤਾਂ ਉਸ ਦੇ ਉੱਤੇ ਪ੍ਰਾਈਸ ਟੈਗ ਲੱਗਿਆ ਹੁੰਦਾ ਹੈ। ਟੀ-ਸ਼ਰਟ ਤੋਂ ਲੈ ਕੇ, ਪੈਂਟ ਤੋਂ ਲੈ ਕੇ, ਕੋਈ ਵੀ ਕਾਰ, ਮੈਡੀਸਨ, ਮੋਟਰਸਾਈਕਲ ਵਗੈਰਾ ਕੁਝ ਵੀ, ਐਨੀਥਿੰਗ ਐਲਸ ਮਾਰਕੀਟ ਦੇ ਵਿੱਚ ਆਉਂਦਾ ਹੈ ਤਾਂ ਉਸ ਦਾ ਪ੍ਰਾਈਸ ਟੈਗ ਲੱਗਿਆ ਹੁੰਦਾ ਹੈ। ਦੋਸਤੋ, ਕੀ ਤੁਸੀਂ ਕਦੀ ਇਸ ਗੱਲ ਬਾਰੇ ਸੋਚਿਆ ਹੈ? ਦੋਸਤੋ, ਸੋਚੋ, ਐਸਾ ਕਿਉਂ ਹੁੰਦਾ ਹੈ? ਕੀ ਕਾਰਨ ਹੈ ਕਿ ਕਿਸਾਨ ਦੀ ਫਸਲ ਦਾ ਪ੍ਰਾਈਸ ਟੈਗ ਕਿਉਂ ਨਹੀਂ? ਕਿਸਾਨ ਆਪਣੀ ਫਸਲ ਦੀ ਕਾਸਟ ਖੁਦ ਤੈਅ ਕਿਉਂ ਨਹੀਂ ਕਰ ਸਕਦਾ? ਕੀ ਕਿਸਾਨ ਨੂੰ ਹੱਕ ਨਹੀਂ ਹੈ ਕਿ ਉਹ ਆਪਣੀ ਫਸਲ ਦੀ ਕਾਸਟ ਖੁਦ ਤੈਅ ਕਰ ਸਕੇ? ਕੀ ਕਿਸਾਨ ਸਰਕਾਰ ਦੀ ਨਜ਼ਰਾਂ ਦੇ ਵਿੱਚ ਮੂਰਖ ਹੈ? ਅਸਲ ਦੇ ਵਿੱਚ ਦੋਸਤੋ, ਪਿਛਲੇ 75 ਸਾਲਾਂ ਦੇ ਵਿੱਚ ਕਿਸਾਨ ਬਾਰੇ ਸੋਚਿਆ ਹੀ ਨਹੀਂ ਕਦੀ ਕਿਸੇ ਵੀ ਸਰਕਾਰਾਂ ਨੇ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਿਸੇ ਨੇ ਸਾਡੇ ਬਾਰੇ, ਕਿਸਾਨ ਭਰਾਵਾਂ ਬਾਰੇ ਸੋਚਿਆ ਹੀ ਨਹੀਂ, ਨਾ ਹੀ ਕਿਸਾਨਾਂ ਵੱਲੋਂ ਇਸ ਸੰਬੰਧੀ ਕੋਈ ਮੰਗ ਰੱਖੀ ਹੈ। ਦੋਸਤੋ, ਕਿਸਾਨਾਂ ਦੇ ਵਿੱਚ ਸਭ ਤੋਂ ਵੱਡੀ ਘਾਟ ਹੈ ਅਵੇਅਰਨੈਸ ਦੀ, ਜਿਸ ਦੀ ਸਾਡੇ ਦੇਸ਼ ਦੇ ਵਿੱਚ ਕਮੀ ਹੈ। ਸਾਨੂੰ ਕਿਸੇ ਨੇ ਅਵੇਅਰ ਕੀਤਾ ਹੀ ਨਹੀਂ ਹੱਕਾਂ ਦੇ ਲਈ। ਦੋਸਤੋ, ਲੋੜ ਹੈ ਅਵੇਅਰ ਹੋਣ ਦੀ, ਸੁਚੇਤ ਹੋਣ ਦੀ ਮਤਲਬ। ਦੋਸਤੋ, ਕਿਸਾਨ ਸਪੋਜ਼ ਕਰੋ ਅਗਰ ਮਾਰਕੀਟ ਦੇ ਵਿੱਚ ਆਲੂ ਲੈ ਕੇ ਆਉਂਦਾ ਹੈ ਤਾਂ ਉਸ ਦਾ ਭਾਅ ਕਿਸਾਨ ਤੈਅ ਨਹੀਂ ਕਰਦਾ, ਉਹਦਾ ਭਾਅ ਮਾਰਕੀਟ ਡਿਕਲੇਅਰ ਕਰੇਗੀ ਕਿ ਉਹ ਕਿਸਾਨ ਨੂੰ ਕੀ ਪ੍ਰਾਈਸ ਦੇਣਾ ਹੈ। ਜੇ ਪ੍ਰੋਡਕਸ਼ਨ ਵੱਧ ਗਈ ਤਾਂ ਪ੍ਰਾਈਸ ਘਟ ਜਾਏਗਾ, ਜੇ ਮਾਰਕੀਟ ਦੇ ਵਿੱਚ ਪ੍ਰੋਡਕਸ਼ਨ ਘਟ ਗਈ ਤਾਂ ਪ੍ਰਾਈਸ ਵੱਧ ਜਾਏਗਾ। ਇਹ ਫੰਡੇ ਨਾਲ ਮਾਰਕੀਟ ਚੱਲ ਰਹੀ ਹੈ ਹਿੰਦੁਸਤਾਨ ਦੀ ਦੋਸਤੋ। ਦੋਸਤੋ, ਕਿਸਾਨ ਦੀ ਫਸਲ ਤੋਂ ਬਿਨਾਂ ਕੋਈ ਵੀ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦਾ ਹੈ ਤਾਂ ਉਸ ਦੇ ਉੱਤੇ ਪ੍ਰਾਈਸ ਟੈਗ ਲੱਗਿਆ ਹੁੰਦਾ ਹੈ। ਦੋਸਤੋ, ਕੀ ਕਦੀ ਤੁਸੀਂ ਵੇਖਿਆ ਹੈ ਸੜਕਾਂ ਉੱਤੇ ਕਾਰਾਂ ਸੁੱਟੀਆਂ ਗਈਆਂ ਹੋਣ, ਮੋਟਰਸਾਈਕਲ ਸੁੱਟੇ ਗਏ ਹੋਣ, ਦਵਾਈਆਂ ਸੁੱਟੀਆਂ ਗਈਆਂ ਹੋਣ? ਦੋਸਤੋ, ਜਦੋਂ ਵੀ ਇਹ ਕੰਪਨੀਆਂ ਕਾਰਾਂ ਬਣਾਉਣ ਵਾਲੀ ਲਾ ਲਓ, ਦਵਾਈ ਬਣਾਉਣ ਵਾਲੀ ਲਾ ਲਓ, ਤਾਂ ਇਹ ਆਪਣਾ ਪ੍ਰਾਈਸ ਖੁਦ ਤੈਅ ਕਰਦੀਆਂ ਹਨ। ਈਵਨ ਇੱਕ ਮੈਡੀਸਨ ਬਣਾਉਣ ਵਾਲੀ ਕੰਪਨੀ ਵੀ ਆਪਣਾ ਪ੍ਰਾਈਸ ਖੁਦ ਤੈਅ ਕਰਦੀ ਹੈ। ਦੋਸਤੋ, ਕੀ ਤੁਹਾਨੂੰ ਪਤਾ ਹੈ ਕੰਪਨੀਆਂ ਕਿਸ ਤਰ੍ਹਾਂ ਆਪਣਾ ਪ੍ਰਾਈਸ ਟੈਗ ਤੈਅ ਕਰਦੀਆਂ ਹਨ?
ਦੋਸਤੋ, ਕੋਈ ਵੀ ਵਸਤੂ ਦੀ ਕੀਮਤ ਉਸ ਵਸਤੂ ਤੇ ਲੱਗੇ ਹੋਈ ਕੀਮਤ ਤੇ ਸਮੇਂ ਦੇ ਮੁਤਾਬਕ ਫਿਕਸ ਕੀਤੀ ਜਾਂਦੀ ਹੈ ਤੇ ਰੈਵਨਿਊ ਵਿੱਚ ਐਡ ਕਰਕੇ ਉਹਦੀ ਕਾਸਟ ਮਾਰਕੀਟ ਦੇ ਵਿੱਚ ਲਾਂਚ ਕੀਤੀ ਜਾਂਦੀ ਹੈ, ਉਹਦੇ ਪ੍ਰਾਈਸ ਟੈਗ ਲਾਉਂਦੇ ਹਨ, ਇੰਨੇ ਗੁਣਾ, 100 ਗੁਣਾ, 50 ਗੁਣਾ, 200 ਗੁਣਾ ਪ੍ਰੋਫਿਟ ਦੇ ਨਾਲ। ਲੇਕਿਨ ਕਿਸਾਨ ਦੀ ਫਸਲ ਹੀ ਐਸੀ ਕਿਉਂ ਹੈ ਜਿਹਦੇ ਤੇ ਪ੍ਰੋਫਿਟ ਦਾ ਦੂਰ ਦੀ ਗੱਲ ਹੈ, ਕਿਸਾਨ ਨੂੰ ਉਸ ਦੀ ਲਾਗਤ ਤੇ ਟਾਈਮ ਦਾ ਵੀ ਕੀਮਤ ਨਹੀਂ ਮਿਲਦੀ? 6 ਮਹੀਨੇ ਕਿਸਾਨ ਖੇਤ ਦੇ ਵਿੱਚ ਫਸਲ ਪਾਲਦਾ ਹੈ, ਗਰਮੀ, ਸਰਦੀ, ਧੁੱਪ, ਦਿਨ ਰਾਤ ਮਰ ਕੇ ਫਸਲ ਪਾਲਦਾ ਹੈ, ਰਾਖੀ ਕਰਦਾ ਹੈ, ਲੇਕਿਨ ਉਸ ਨੂੰ ਉਸ ਦੀ ਕ੍ਰੌਪ ਦਾ ਸਹੀ ਪ੍ਰਾਈਸ ਨਹੀਂ ਮਿਲਦਾ। ਦੋਸਤੋ, ਇਹਦਾ ਕੀ ਕਾਰਨ ਹੈ? ਸੋਚਣ ਦਾ ਵਿਸ਼ਾ ਹੈ। ਅੱਜ ਦੇਸ਼ ਦਾ ਕਿਸਾਨ ਪਿਓਰ ਕਿਸਾਨੀ ਦੇ ਵਿੱਚੋਂ 27 ਰੁਪਏ ਪਰ ਡੇ ਕਮਾ ਰਿਹਾ ਹੈ, ਸਿਰਫ 27 ਰੁਪੀਸ, ਜੋ ਕਿ ਮਨਰੇਗਾ ਮਜ਼ਦੂਰ ਦੀ ਦਿਹਾੜੀ ਤੋਂ ਵੀ ਘੱਟ ਹੈ। ਕਿਸਾਨ ਨਾਲੋਂ ਤਾਂ ਮਨਰੇਗਾ ਮਜ਼ਦੂਰ ਹੀ ਚੰਗਾ ਹੈ। ਉਂਝ ਵੀ ਪੰਜਾਬੀ ਯੂਨੀਵਰਸਿਟੀ ਲੁਧਿਆਣਾ ਦੇ ਅੰਕੜੇ ਦੱਸਦੇ ਹਨ ਕਿ 5 ਏਕੜ ਤੋਂ ਘੱਟ ਕਿਸਾਨ ਖੇਤੀ ਕਰਨ ਦੇ ਵਿੱਚ ਅਸਮਰਥ ਹੈ, ਉਸ ਨੂੰ ਗਰੀਬੀ ਰੇਖਾ ਤੋਂ ਹੇਠਾਂ ਮੰਨਿਆ ਜਾਵੇ। ਦੋਸਤੋ, ਸਰਕਾਰਾਂ ਨੂੰ ਵੀ ਕਿਸਾਨਾਂ ਬਾਰੇ ਸੋਚਣਾ ਚਾਹੀਦਾ ਹੈ। ਦੋਸਤੋ, ਅਗਰ ਕਿਸਾਨ ਦੀ ਫਸਲ ਤੇ ਪ੍ਰਾਈਸ ਟੈਗ ਲੱਗ ਜਾਵੇ ਤਾਂ ਕਿਸਾਨ ਕੁਝ ਹੱਦ ਤੱਕ ਵਧੀਆ ਜ਼ਿੰਦਗੀ ਸਪੈਂਡ ਕਰਨ ਲੱਗ ਜੂਗਾ ਤੇ ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਵਗੈਰਾ ਪ੍ਰੋਵਾਈਡ ਕਰਾ ਪਾਵੇਗਾ। ਦੋਸਤੋ, ਕੀ ਕੋਈ ਸਰਕਾਰ ਸੈਂਟਰ ਦੇ ਵਿੱਚ ਆਵੇਗੀ ਜੋ ਕਿਸਾਨਾਂ ਨੂੰ ਉਸ ਦੀ ਫਸਲ ਦਾ ਸਹੀ ਪ੍ਰਾਈਸ ਦੇਵੇਗੀ ਤੇ ਕਿਸਾਨ ਵੀ ਆਪਣੀ ਫਸਲ ਕਾਰਾਂ ਦੀ ਤਰ੍ਹਾਂ, ਮੋਟਰਸਾਈਕਲ ਦੀ ਤਰ੍ਹਾਂ ਪ੍ਰਾਈਸ ਟੈਗ ਦੇ ਨਾਲ ਵੇਚ ਪਾਵੇਗਾ? ਤੁਹਾਡੇ ਕੀ ਵਿਚਾਰ ਹਨ? ਕਮੈਂਟ ਕਰਕੇ ਜਰੂਰ ਦੱਸਿਓ। ਦੋਸਤੋ, ਅਗਰ ਤੁਸੀਂ ਚਾਹੁੰਦੇ ਹੋ ਕਿ ਕਿਸਾਨ ਦੀ ਫਸਲ ਦੇ ਉੱਤੇ ਪ੍ਰਾਈਸ ਟੈਗ ਦੇ ਹੱਕ ਵਿੱਚ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਤਾਂ ਹਰ ਕਿਸਾਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ। ਅਗਰ ਨਹੀਂ ਹੋ ਤਾਂ ਸ਼ੇਅਰ ਨਾ ਕਰਨਾ। Sidhu km wala TV ਤੇ ਮੇਰੇ ਗੁਰਜਿੰਦਰ ਸਿੰਘ ਸਿੱਧੂ ਵੱਲੋਂ thanks for watching video.